ਬੈਸਟ। ਓਏ ਗੱਲ।
ਆਹ ਲੈ ਗਏ ਪੁੱਟ ਕੇ। ਆਪਣੇ ਮਗਰ ਪਾਉਂਦੇ ਆ ਉਹਨੂੰ ਹੁਣ।
ਇਹਦੇ ਮਗਰ ਇਹਦੇ ਸੰਗਲ ਇੱਥੇ ਲੰਘ ਜੇ ਤੇ ਉਹ ਦੂਜਾ ਆਪਾਂ ਖਿੱਚ ਲੈਨੇ ਮਾੜਾ ਜਿਹਾ।
ਉਹਨੂੰ ਤਾਂ ਕਿੱਥੇ ਮਰਜ਼ੀ ਤਾਰ ਦੋ, ਉਹਨੂੰ ਨੀ ਪਰਵਾਹ ਕੋਈ ਯਾਰ। ਉਹਦੇ ਕ੍ਰੋਸ ਲਾ ਲੈਣਾ ਉਹਦੇ ਮਗਰ।
ਉਹ ਬਾਹਰ ਕੱਢ ਲਈ ਕ੍ਰੋਸ ਤੇ ਹੁਣ ਉੱਥੇ ਕਰ ਪੱਧਰੇ ਥਾਂ ਕਰਕੇ ਪਾਉਣਾ ਪੈਣਾ ਹੁਣ। ਹਾਂ।
ਆਹੋ।
ਕੁੱਟੀ ਜਿਹਨਾਂ ਨੂੰ ਵਿੱਚੋਂ ਬਾਹਰ
ਸੰਗਲ ਫੜ ਲਾ ਮੜਾ ਆਇਆ ਤੇ ਇੱਥੇ ਪਾ ਦੇ ਪਰਲੇ ਤਵੇ ਦੇ ਨਾਲ। ਇਹਦਾ ਮੂੰਹ ਘੁਮਾ ਕੇ ਇੱਥੇ ਪਾ ਲੈਣਾ ਆਪਾਂ।
ਉਹ
ਹਾਂ ਵੇ ਇਹਦੇ ਗਾੜੀ ਕੀ 4x4 ਕਰ ਲੂ ਗਾੜੀ।
ਪਾਣੀ ਆ
ਹਾਂ।
ਇਹ ਤਾਂ ਅੱਜ ਖੁੱਲਣਾ ਜੇ, ਇਹਦਾ ਤੇ ਜ਼ੋਰ ਨਹੀਂ ਪਤਾ ਲੱਗਾ ਜੇ ਕਿੰਨਾ ਖਿੱਚ। ਟਾਇਰ ਥੱਲੇ ਆ ਗਿਆ।
ਲੋਇਆ ਓਏ, ਇਹਨੂੰ ਤੇ ਰਾਤ ਨੂੰ ਰੋਟੀਆਂ ਖਾਣ ਜੋਗਾ ਕਰ ਦੇਣਗਾ, ਚੰਗੀਆਂ ਵੱਧ ਖਾਣੀਆਂ ਪੈਣੀਆਂ ਲੱਗਦੀਆਂ।
ਵਧੀਆ ਤੇ ਜ਼ੋਰ ਜ਼ਿਆਦਾ ਲੱਗੂ ਅੱਜ ਤੁਹਾਡਾ।
ਅਗਲੇ ਪਾਸੇ ਪਾ ਦੇ। ਇਹ ਪਤਾ ਨਹੀਂ ਛੋਟਾ ਕੱਲਾ ਹੀ ਤੇ ਦੂਜਾ ਲੈ ਗਈ।
ਤੇਰੀ ਭਲੀ ਹੋ ਜੇ।
ਰੋਜਾ ਇੱਥੇ ਹੀ ਪਾ ਲੈਂਦੇ, ਇੱਥੋਂ ਖਿੱਚ ਲਾ ਕਿਤੇ ਆਂਦਾ ਤੇ।
ਬਸ। ਹਾਏ ਲੈ, ਸਾਡਾ ਬੰਦਾ ਖੋ ਗਿਆ ਸੀ।
ਇਹ ਵੇਲੇ ਇੱਥੋਂ ਖਿੱਚ ਲੈਣਾ।
ਹੁਣ ਬੰਦੇ ਆਪਣੇ ਨੂੰ ਤਾਂ ਖਿੱਚ ਲੋ।
ਇਹ ਬੰਦਾ 5 ਫੁੱਟ ਟੋਆ ਆ, ਟੋਆ ਹੀ ਬੜਾ ਤਕੜਾ ਆਣਾ।
ਹਾਂ, ਉਦਾਂ ਉਹ ਫੱਟੀ ਹੁੰਦੀ ਨਾ, ਫੇਰ ਬੜਾ ਰੋਕਣਾ ਸੀ। ਹਾਂ,
ਅੱਡੀ ਮੈਂ ਤਾਂ ਲਾ ਕੇ ਆਇਆ ਰੋਟਾਵੇਟਰ ਦਾ ਕਰਕੇ, ਮੈਂ ਕਿਹਾ ਚੱਲ ਇਹਦੇ ਮਗਰ ਪਾ ਲਾਂਗੇ। ਤੂੰ ਹੁਣ ਏਦਾਂ ਇੰਨੀ ਮੇਰਾ ਵੀਰ, ਹੁਣ ਜੇ ਸੇਵਾ ਲੈਣੀ ਆ ਤੇ ਇੰਨੀ ਕਰਦੀ ਵੀ ਗਾੜੀ ਗਾੜੀ ਲੀਹਾਂ ਪਾ ਦੇ ਉਹਦੇ ਨਾਲ।
ਮੈਂ ਪਾ ਦੇਣਾ, ਪਾ ਦੇਣਾ, ਕਰਨਾ ਤੇ
ਭਜਾਈ ਫੇਰ ਕੇ ਜਿੱਧਰ ਨੂੰ ਭੱਜਦਾ ਵਾ।
ਮੈਂ ਚੜਾ ਭਜਾਉਣਾ ਵਾ ਤੇ।
ਕੱਢ ਲਾਂਗੇ ਹੁਣ, ਕੋਈ ਗੱਲ ਨਹੀਂ ਯਾਰ। ਚੱਲ
ਭਜਾਉਣਾ ਵਾ ਤੇ ਮੈਂ ਚੜਾ ਉੱਤੇ ਫੇ।
ਅੱਗ ਨਹੀਂ ਕਰਦੀ।
ਉਹ ਟੁੱਟ ਜਾਣਾ ਜੇ ਲੱਗ ਜਾਣ।
ਨਾ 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 ਨਾ, ਇਹਨੂੰ ਨਹੀਂ ਕਰਦੇ ਯਾਰ।
ਲੈ, ਕੀ ਕਰੂ ਇੱਥੇ ਹੁਣ?
ਹਾਂ ਕਰ।
ਉਹ ਮਰਾਵਾਂ ਇੱਕ ਵਾਰੀ ਜਾਨ।
ਦੋ ਹੀ ਰੋਕੇ ਮਾਰ ਕੰਮ।
ਬਹੁਤ ਜ਼ਿਆਦਾ ਦੇਖਾਂ ਨੇ ਆਣ ਕੇ ਇਤਰਾ ਹੀ
ਨਹੀਂ
ਰਹਿਣ ਤੋਂ, ਇਹ ਨਹੀਂ ਜੇ ਨਿਕਲਣਾ, ਇਹ ਨਹੀਂ ਜੇ ਨਿਕਲਣਾ ਕੇਕੋ ਵੀ ਉੜ ਕੇ ਵੇਖੋ ਕਿੱਦਾਂ ਨਾ।
ਨਹੀਂ ਨਹੀਂ, ਮੁੜ ਕੇ ਕੱਢ ਦਿੰਦੇ ਵਾ, ਮਾੜੀ ਜਿਹੀ ਅੜੀ ਟੁੱਟੀ ਤੇ।
ਇਹ ਆਪਾਂ ਹੋਰ ਬਾਲਿਆ ਐਵੇਂ।
ਬਾਕੀ ਹੁੱਕ ਲਾਉਣੀ ਪੈਣੀ ਤੁਹਾਡੇ ਵਾਲੇ ਦੀ, ਉਹ ਵੀ ਨਟ ਦੂਜੇ ਤੇ ਨਹੀਂ ਏ।
ਨਹੀਂ ਨਹੀਂ, ਉਹ ਤਾਂ ਗੁੱਲੇ ਆ।
ਬੱਲੇ ਹੱਥ ਨਾ ਚੰਗਾ ਭਰਾਵਾ।
ਨਹੀਂ ਤੇ ਪਹਿਲਾਂ ਏਦਾਂ ਪਾ ਕੇ ਕੱਢਦੇ ਹੁੰਦੇ, ਉੱਥੇ ਬਾਹਰ ਕੱਢ ਲੈਨੇ, ਫੇਰ ਉਹ ਕੱਕ ਉੱਥੇ ਬਾਹਰ ਹੀ ਲਾਵਾਂਗੇ, ਇੱਥੇ ਨੀ ਪੈਣ ਲੱਥਣੀ ਇੱਥੇ। ਆਪੇ ਘੁੰਮੀ ਜਾਂਦਾ ਆਟੋਮੈਟਿਕ ਗੇਮ। ਉਹ ਵੇਖ ਲੋ ਤਾਂ ਹਾਥੀ ਡਰਾਈਵਰ ਨੂੰ ਸੱਦਦੇ।
ਉਹ ਵੀ ਕੀ ਕਰੂ ਆਣ ਕੇ।
ਨਹੀਂ, ਪਰ ਉਹ tractor ਜ਼ਿਆਦੇ ਕਾਮਯਾਬ ਹੈ। ਸੋਹਣਾ tractor ਕਿਤੇ ਆ, hollend ਹੀ ਆ ਪਰ।
ਤਿਲਕਣ ਚ ਨੀ ਨਾ ਜ਼ੋਰ, ਗੱਲ ਤੇ ਤਿਲਕਣ ਦੀ ਆ ਨਾ, ਤਿਲਕਣ ਦੇ ਵਿੱਚ।
ਆ ਟਾਇਰ ਵੀ ਇਹਦੇ ਨਿੱਕੇ ਆ ਨਾ, ਸੋ ਹੈ ਲੱਗਦੇ 16 ਦੇ।
ਨਹੀਂ ਮੋਟਰਸਾਈਕਲ ਆਉਂਦੇ ਆ, ਖਿੱਚ ਕੇ ਇਹਨੂੰ ਪਛਾਣ ਨੂੰ ਤੇ ਜਾਂਦਾ ਹੀ ਉੱਥੇ। ਮੈਂ ਹੁਣ ਇਹਨੂੰ ਕਰਾਂ
ਇੱਥੇ ਪਾਈਏ, ਲਾਗੇ ਲਿਆ, ਇਹ ਖਿੱਚ ਲਈਏ ਗਾਂ।
ਜਾਂਦਾ ਹੀ ਉੱਥੇ, ਮੈਂ ਤੇ ਇਹਨੂੰ ਘੁਮਾ ਦਈਏ ਪਛਾਣ।
ਇੰਨਾ ਚ ਲਿਆ।
ਮਾੜਾ ਜਿਹਾ ਇੱਥੇ ਕਾ ਗਿਆ ਫੇਰ ਪੈ ਜਾਣਾ ਵਾ। ਇੱਥੇ ਪਾ ਹੁੱਕ ਦੇ ਵਿੱਚ ਤਾਂ ਕਰ।
ਆ ਗੁੱਲਾ ਫੜ ਕੇ ਫੇਰ ਪਾਈਏ।
ਉਹ ਖਲੋਤਾ ਹੀ ਇੱਕ ਹੋਰ, ਉਹਨਾਂ ਦਾ ਵੀ ਕਰ।
ਲੈ।
ਜਿਹੜੀ ਲੀ ਆਪੇ ਵੜ ਜਾਂਦਾ। ਪਾ ਦੇ ਸੰਗਲ।
ਕਿੱਥੇ ਪਾਵਾਂ ਹੁਣ?
ਕਿੱਥੇ ਵਾ?
ਬਾਹਰ ਇਹਨੂੰ ਪੁੱਠਾ ਕਰਕੇ ਤੇ ਇਹਨੂੰ ਖਿੱਚ ਕੇ ਇੱਥੋਂ ਤੱਕ ਆ।
ਪਛਾਣ ਜਾਣ ਦੋ ਰਾਂਦੇ ਤਾਇਆ ਜੀ ਆਂਦੇ ਪਛਾਣ ਆਉਣ ਦੋ।
ਇੱਧਰ ਆਇਆ ਵੜੀ।
ਫੱਟੀ ਨਹੀਂ ਨਾ ਹੈਗੀ ਮਗਰ।
ਫੱਟੀ ਉਹਦੀ ਵੀ ਨਹੀਂ ਹੈਗੀ। ਮੈਂ ਰੂਟਾਵੇਟਰ ਦਾ ਕਰਕੇ ਨਹੀਂ ਫੱਟੀ ਲਿਆ, ਮੈਂ ਕਿਹਾ ਚੱਲ ਉਹ ਪਾਉਣਾ ਮਗਰ।
ਲੈ ਕੇ ਆਵਾਂ ਕਿੱਥੇ ਕਰੋ?
ਫੱਟੀ ਹੋਣੀ ਤੇ ਫੱਟੀ ਨੇ ਚੁੱਕ ਕੇ ਖਿੱਚਣਾ ਵਾ ਨਾ।
ਲਿਆਵਾਂ ਕਰਾਂ,
ਤੂੰ ਇਦਾਂ ਕਰ, ਆੜੀ ਲਿੰਕ ਨਹੀਂ ਆ, ਇਹਦੇ ਉੱਤੋਂ ਦੀ ਪਾ ਸੰਗਲ ਐਨੂੰ ਟੇਢਾ ਜਿਹਾ ਕਰਕੇ, ਉਹ ਉਹਦੇ ਵਿੱਚ ਗੁੱਲੇ, ਉਹ ਨਹੀਂ, ਜਿਹੜਾ ਉੱਤੇ ਗੁੱਲਾ ਪੈਂਦਾ ਉਹ ਚ ਪਾ ਯਾਰ, ਉਹ ਸਾਹਮਣੇ ਉੱਤੇ ਹੁੱਕ ਦੇ ਵਿੱਚ।
ਲਿਆਵਾਂ ਕਰਾਂ। ਤੇ ਉਹ ਦੂਜੇ ਆਏ ਹੁਣ ਉਹ ਵੀ।
ਉਸੇ ਨੂੰ ਪੁੱਠਾ ਕਰਕੇ ਆਪਾਂ ਖਿੱਚ ਲੈਣਾ ਜਿੰਨਾ ਖਿੱਚਿਆ ਗਿਆ ਇੱਧਰ ਨੂੰ।
ਆਹੋ ਆ ਫੜਿਓ ਦੋ, ਆ ਫੜਾਓ ਦੂਜਾ ਜਿਹੜਾ
ਪੁੱਠਾ ਕਰਕੇ।
ਆਹੋ, ਪੁੱਠਾ ਕਰਕੇ ਆਉਣਾ, ਔਰ ਸਿੱਧਾ ਥੋੜੀ ਖਿੱਚਿਆ ਜਾਣਾ ਏ, ਵਿੱਚ ਫਸਿਆ ਸਾਰਾ ਇਹ।
ਉਹ ਗੁੱਲਾ ਦਿਓ।
ਨਹੀਂ ਨਹੀਂ, ਜੇ ਤੇ ਫੱਟੀ ਹੋਵੇ ਤੇ ਫੱਟੀ ਤੇ ਆਪਾਂ ਚਲ ਫੱਟੀ ਤੇ ਚੁੱਕਿਆ ਜਾਣਾ ਸੀ ਫੱਟੀ ਦੇ ਉੱਤੇ।
ਇਹ ਨਹੀਂ ਪੈਣਾ ਉੱਥੇ। ਬਾ ਇੱਕ ਨਾ ਟਰਾਈ ਤੇ ਲਈਏ, ਟਰਾਈ ਲੈਨੇ ਇੱਕ ਨਾ, ਚੱਲ ਕਰ ਤੂੰ।
ਫੱਟੀ ਫੜ ਲੈਨੇ ਆ, ਲਾਗੋਂ ਫੱਟੀ ਫੜ ਲੈਨੇ ਆ।
ਲਿਆਓ ਹੱਥ ਸੰਗਲ ਫੜਾਓ ਪਹਿਲਾਂ ਮੈਂ ਪਾਵਾਂ ਇਹਨੂੰ।
ਤੇਰਾ ਤਾਂ ਲੰਮਾ ਹੋਇਆ ਰੁਕਦੇ ਨੇ ਪਲਟੀ ਖਾਣੀ ਆ।
ਪਲਟੀ ਕੋ ਪਲਟੀ ਤੇ ਖਵਾਉਣੀ ਇਹਨੂੰ, ਖੁੱਭਿਆ ਥੱਲੇ ਫਸਿਆ ਵਾ।
ਪਾਓ ਇੱਥੇ ਸੰਗਲ। ਆਲਾ ਪਾਸਾ ਗਾੜੀ ਕਰੋ ਜਿਹਨੂੰ ਗੰਢ ਵੱਜੀ ਆ।
ਹਾਂ।
ਉਹ ਤੇਰੀ।